ਮੇਰਾ ਖਿਆਲ ਹੈ ਵੀ ਜੇ ਨੀਤੀ ਲਾਗੂ ਹੁੰਦੀ ਹੈ ਤੇ 27 ਚ ਸਰਕਾਰ ਦਾ ਨਾਮੋ ਨਿਸ਼ਾਨ ਮਿਟਾ ਦੇਣਗੇ ਲੋਕ। ਬਾਕਾਇਦਾ ਕਰਜ਼ਾ ਚੱਕਣਗੇ, ਹੋਰ ਹੈ ਕੁਝ ਨਹੀਂ। 1000 ਰੁਪਏ ਮਹੀਨਾ ਦੇਣਾ, ਕੋਈ ਅੱਗੇ ਵੋਟਾਂ ਆ ਰਹੀਆਂ ਨਾ, ਨਹੀਂ ਵੋਟ ਨਹੀਂ ਪੈਣੀ। ਜਿਹੜੀ ਵੀ ਮਰਜ਼ੀ ਆ ਜਾਏ ਸਰਕਾਰ, ਉਹ ਕਿਸਾਨ ਦੇ ਬਰਖਲਾਫ ਆਉਂਦੀ ਆ। ਕਿਸਾਨ ਦੀ ਜ਼ਮੀਨ ਹੈ, ਉਹਦੇ ਵਿੱਚ ਕਹਿੰਦਾ ਮੈਂ ਤੈਨੂੰ ਪਲਾਟ ਦਿਉ, ਕਿਵੇਂ ਦੇਊਗਾ? ਸਰਕਾਰਾਂ ਭ੍ਰਸ਼ਟ ਹੁੰਦੀਆਂ ਹਰ ਅੱਜ ਤੱਕ ਤਾਂ ਕੋਈ ਮੁੱਖ ਮੰਤਰੀ ਇਮਾਨਦਾਰ ਨਹੀਂ ਆਇਆ ਭਾਈ।
ਕੱਟੜ ਇਮਾਨਦਾਰ।
ਜਦੋਂ ਟਿਚਰੀ ਬੰਦਾ ਚੂੰਡੀ ਵੱਢੇ ਨਾ, ਤੇ ਬੰਦਾ ਕਹਿੰਦਾ ਕੋਈ ਨਹੀਂ ਕੋਈ ਨਹੀਂ, ਟਿਚਰੀ ਕੀਤੀ ਹੈ, ਤੇ ਚੁੰਡੀ ਚੁੰਡੀ ਹੁੰਦੀ ਹੈ। ਸ਼ਰੀਫ ਬੰਦਾ ਕਿਸੇ ਦੇ ਚੁੰਡੀ ਨਹੀਂ ਵੱਢਦਾ। ਤੇ ਜਿਹੜੇ ਖੋਟੇ ਸਿੱਕੇ ਨੇ, ਬਣਾਉਟੀ, ਫਰੇਬੀ, ਉਹਨਾਂ ਦੀ ਪਛਾਣ ਕਰੀਏ, ਅੱਖਾਂ ਮੀਚ ਕੇ ਇਹਨਾਂ ਦੇ ਉੱਤੇ ਨਾ ਭਰੋਸਾ ਨਾ ਕਰੀਏ।
ਕੀ ਲੱਗਦਾ ਇਹ ਨੀਤੀ ਲਾਗੂ ਹੋ ਸਕੂਗੀ?
ਜੇ ਸਾਰਾ ਪੰਜਾਬ ਇਕੱਠਾ ਹੋ ਜਾਏ ਨਾ ਤੇ ਬਹਿ ਹੋ ਜੂਗਾ, ਨਾਲੇ ਇਹਦੇ ਜਿਵੇਂ ਭਿਉਂ ਭਿਉਂ ਲੋਕੀ ਛੱਤ ਆਪਣੇ ਕਿਵੇਂ ਕਹਿੰਦੇ ਜੁੱਤੀਆਂ ਮਾਰਨਗੇ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਲਿਆਂਦੀ ਗਈ ਹੈ, ਜਿਸ ਦੇ ਉੱਤੇ ਕਿਸਾਨ ਆਗੂਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਤੇ ਆਮ ਕਿਸਾਨਾਂ ਤੋਂ ਲੈ ਕੇ ਉਹਨਾਂ ਹਰ ਇੱਕ ਚਿੰਤਕ ਬੰਦੇ ਨੂੰ ਜਿਹੜੀ ਇਹ ਚਿੰਤਾ ਹੋ ਰਹੀ ਹੈ ਕਿ ਇਹ ਬਹੁਤ ਗਲਤ ਨੀਤੀ ਹੈ, ਪਰ ਸਰਕਾਰ ਇਸ ਦੇ ਬੜੇ ਫਾਇਦੇ ਗਿਣਾ ਰਹੀ ਹੈ, ਜਿਸ ਦੇ ਖਿਲਾਫ ਅੱਜ ਇਕੱਠ ਜੋਧਾਂ ਦੇ ਵਿੱਚ ਕੀਤਾ ਗਿਆ, ਜਿੱਥੇ ਸਾਡੇ ਨਾਲ ਮੌਜੂਦ ਨੇ ਬਾਪੂ ਬਲਕੌਰ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਦੇਖਦੇ ਹੋ, ਸਰਕਾਰ ਤਾਂ ਬੜੇ ਫਾਇਦੇ ਦੱਸ ਰਹੀ ਹੈ ਕਿ ਲੋਕ ਜਿਹੜੇ ਕਿਸਾਨ ਨੇ ਬੜੇ ਅਮੀਰ ਹੋ ਜਾਣਗੇ ਇਹਦੇ ਨਾਲ, ਤੇ ਲੋਕ ਕਿਉਂ ਖਿਲਾਫਤ ਕਰ ਰਹੇ ਆ?
ਗੱਲ ਇਸ ਤਰ੍ਹਾਂ ਬੇਟਾ, ਇਹ ਥੋੜਾ ਜਿਹਾ ਮੈਂ ਪਿੱਛੇ ਇਤਿਹਾਸ ਲੈ ਕੇ ਚੱਲਾਂ। ਅੰਗਰੇਜ਼ ਨੇ ਵੀ ਇਸ ਤਰ੍ਹਾਂ ਦੀ ਨੀਤੀ ਲਿਆਂਦੀ ਸੀ 1907 ਚ, ਤੇ ਭਗਤ ਸਿੰਘ ਦਾ ਚਾਚਾ ਸੀ ਅਜੀਤ ਸਿੰਘ, ਉਹਨੇ ਉਸ ਨੀਤੀ ਦੇ ਬਰਖਲਾਫ ਗੀਤ ਦਿੱਤਾ ਸੀ ਵੀ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਉਦੋਂ ਵੇਖੋ ਥੋੜੀ ਆਬਾਦੀ ਵੀ ਬਹੁਤ ਥੋੜੀ ਸੀ, ਉਦੋਂ ਵੀ ਜ਼ਮੀਨਾਂ ਦੇ ਉੱਤੇ ਸਰਕਾਰੀ ਇਹੋ ਜਿਹੀ ਨੀਤੀ ਆਈ ਸੀ ਜਿਹੜੀ ਕਿਸਾਨ ਦੇ ਵਿਰੁੱਧ ਸੀ। ਉਹਦੇ ਵਿੱਚ ਕੀ ਸੀ ਵੀ ਤੁਹਾਡੇ ਕੋਲੇ ਜਿਹੜੀ ਮਰਜ਼ੀ ਜ਼ਮੀਨ ਹੈ, ਉਹਦੇ ਵਿੱਚ ਉੱਗਿਆ ਹੋਇਆ ਦਰਖਤ ਸਰਕਾਰ ਦਾ ਹੋਊਗਾ, ਉੱਗਿਆ ਹੋਇਆ ਦਰਖਤ ਸਰਕਾਰ ਦਾ ਹੋਊਗਾ। ਇਹ ਸਭ ਤੋਂ ਛੋਟੇ ਸੀ। ਉਸ ਤੋਂ ਬਾਅਦ ਜਿਹੜਾ ਨੁਕਸਾਨ ਕਰਨੀ ਕਰਨੇ ਸੀ, ਉਹਦੇ ਬਰਖਲਾਫ ਅਜੀਤ ਸਿੰਘ ਵਰਗੇ ਸ਼ੇਰ ਉਤਰੇ ਤੇ ਉਹ ਨੀਤੀ ਉਹਨਾਂ ਦੀ ਵਾਪਸ ਕਰਵਾਈ। ਫਿਰ ਆਪਾਂ ਅਖੌਤੀ ਆਜ਼ਾਦੀ ਚ ਆਏ। 1956 ਤੱਕ ਪੰਜਾਬ 'ਚ ਕਿਸ ਤਰ੍ਹਾਂ ਜ਼ਮੀਨਾਂ ਦੇ ਲੈਣ ਦੇਣ 'ਚ ਰੌਲੇ ਸੀਗੇ। ਫਿਰ ਖੁਸ਼ ਹੈਸੀਅਤ ਟੈਕਸ ਆਇਆ, ਉਹਦੇ ਵੀ ਕਿਸਾਨੀ ਦੇ ਉੱਤੇ ਖੁਸ਼ ਹੈਸੀਅਤ ਟੈਕਸ, ਜਿਹਨੂੰ ਅਸੀਂ ਬੈਟਰਮੈਂਟ ਟੈਕਸ ਆਉਂਦੇ ਹਾਂ, ਉਹਦੇ ਲਈ ਵੀ ਇਹਨਾਂ ਨੂੰ ਸੰਘਰਸ਼ ਕਰਨਾ ਪਿਆ। ਫਿਰ ਉਸ ਤੋਂ ਬਾਅਦ ਨਿਕਲਦੇ ਨਿਕਲਦੇ 95 ਆ ਗਿਆ, 92 ਆ ਗਿਆ ਤੇ ਬੇਅੰਤ ਸਿੰਘ ਆ ਗਿਆ। ਉਹਨੇ ਵੀ ਫਿਰ ਨੀਤੀ ਘੜੀ ਜਿਹਦੇ ਨਾਲ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ, ਤੇ ਉਹਨਾਂ ਦੀ ਅੱਜ ਵੀ ਜ਼ਮੀਨ ਜਿਨ੍ਹਾਂ ਨੂੰ ਦਿੱਤੀ ਹੈ ਵਪਾਰੀਆਂ ਨੂੰ, ਉਹਨਾਂ ਦੇ ਬਾਗਲੇ ਮਾਰੇ ਪਏ ਆ। ਨਾ ਉੱਥੇ ਕੋਈ ਕੋਠੀ ਹੈ, ਨਾ ਉੱਥੇ ਕੋਈ ਇੰਡਸਟਰੀ ਹੈ ਤੇ ਨਾ ਉੱਥੇ ਕੋਈ ਸੰਸਥਾ ਜਾਂ ਇੰਸਟੀਟਿਊਸ਼ਨ ਹੈ। ਅੱਜ ਉਸੇ ਤਰ੍ਹਾਂ ਪਈ ਹੈ। ਲਾ ਲਓ ਹਿਸਾਬ ਵੀ 24 ਸਾਲ ਇਹ ਤੇ 92 ਤੇ ਕੀਤੀ ਸੀਗੀ 8 ਉਹ, ਠੀਕ ਹੈ, ਕਿੰਨੇ ਸਾਲ, 32 33 ਸਾਲ ਹੋ ਗਏ। ਹੁਣ ਪਿੱਛੇ ਜੇ ਫਿਰ ਅਕਾਲੀ ਦੀ ਸਰਕਾਰ ਆਈ, ਉਹਨਾਂ ਨੇ ਨਵਾਂ ਚੰਡੀਗੜ੍ਹ ਵਸਾਤਾ, ਉੱਥੇ ਪੁਆਧ ਦੀਆਂ ਜ਼ਮੀਨਾਂ ਲਈਆਂ ਔਰ ਉਹਦੇ ਵਿੱਚ ਵੱਡੀਆਂ ਵੱਡੀਆਂ ਕੋਠੀਆਂ ਤੇ ਫਾਰਮ ਹਾਊਸਾਂ ਦੇ ਵਿੱਚ ਕੌਣ ਬੰਦੇ ਬੈਠੇ? ਵੱਡਾ ਵਪਾਰੀ ਤੇ ਪੋਲੀਟੀਸ਼ੀਅਨ ਜਾਂ ਵੱਡਾ ਵੱਡਾ ਅਫਸਰ ਅਧਿਕਾਰੀ, IAS, PCS, IPS, ਇਹ ਸੀ ਕਿ ਉੱਥੇ ਬੈਠੇ, ਅੱਜ ਵੀ ਬੈਠੇ ਨੇ। ਤੇ ਪੁਆਧ ਵਿਚਾਰਾ ਉਜਾੜਤਾ। ਹੁਣ ਉੱਥੇ ਸਬਰ ਨਹੀਂ ਆਇਆ ਤੇ ਆਪਣੇ ਮਾਨ ਸਾਹਿਬ ਆ ਗਏ। ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਦਾ ਨਾਂ ਧਰਤਾ ਵੀ ਜਦੋਂ ਜਿਹੜੀ ਵੀ ਮਰਜ਼ੀ ਆ ਜਾਏ ਸਰਕਾਰ, ਉਹ ਕਿਸਾਨ ਦੇ ਬਰਖਲਾਫ ਆਉਂਦੀ ਆ। ਤੇ ਇਹ ਪਾਲਿਸੀ ਦੇ ਨਾਲ ਕਿੰਨੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਨੇ ਤੁਹਾਡੇ ਸਾਹਮਣੇ ਆ, 32 33 32 ਪਿੰਡ ਹੈ, 28,000 ਵੱਧ ਏਕੜ, 28,311 ਇੰਨੀ ਜ਼ਮੀਨ ਅਕਵਾਇਰ ਕਰ ਲਈ। ਇਸ ਤੋਂ ਬਗੈਰ ਤੁਸੀਂ ਲੁਧਿਆਣੇ ਤੋਂ ਬਾਹਰ ਆਓ, ਸੜਕ ਤੇ ਚਾਰ ਚੁਫੇਰੇ ਨਿਗਾਹ ਮਾਰੋ, ਲੁਧਿਆਣੇ ਤੋਂ ਲੈ ਕੇ ਜੋਧਾ ਤੱਕ ਆ ਜਾਓ, ਸਾਰੀ ਜ਼ਮੀਨ ਪਲਾਟਾਂ ਦੀ ਤੇ ਕਲੋਨੀਆਂ ਬਣੀਆਂ ਹੋਈਆਂ, ਉੱਥੇ ਇੱਕ ਵੀ ਮਕਾਨ ਨਹੀਂ। ਫਿਰ ਤੁਸੀਂ ਮੇਨ ਰੋਡ ਤੇ ਆ ਜਾਓ, ਫਿਰੋਜ਼ਪੁਰ ਰੋਡ ਤੇ, ਮੁੱਲਾਂਪੁਰ ਦਾਖੇ ਤੱਕ ਜਾਓ, ਕੋਈ ਕੋਠੀ ਨਹੀਂ, ਸਿਰਫ ਤੇ ਸਿਰਫ ਕਲੋਨੀਆਂ। ਇਸ ਕਰਕੇ ਇੰਨੀ ਜ਼ਮੀਨ ਜਿਹੜੀ ਖੇਤੀ ਥੱਲੇ ਚਾਹੀਦੀ ਸੀਗੀ, ਉਹ ਕਲੋਨੀਆਂ ਥੱਲੇ ਦੇਤੀ। ਤੇ ਉਹਦੀ ਫਿਰ ਕਲੋਨੀਆਂ ਜਿਹੜੀ ਨਾ ਕਲੋਨੀਅਲ ਸਿਸਟਮ ਨਾਲ, ਕਲੋਨੀਆਂ ਕਾਹਦੀਆਂ ਹੋਈਆਂ? ਕਲੋਨੀਅਲ ਸਿਸਟਮ ਨਾਲ ਲੋਕਾਂ ਦੀ ਜ਼ਮੀਨ ਲੈ ਲਈ। ਤੇ ਫਿਰ ਬੈਠੇ ਜਿਹੜੇ ਪ੍ਰਾਪਰਟੀ ਡੀਲਰ, ਸਰਕਾਰ ਤੇ ਰੀਅਲ ਐਸਟੇਟ ਵਾਲੇ ਜਿਹੜੇ ਵੱਜਦੇ ਆ, ਸਾਰੇ ਰਲ ਕੇ ਠੱਗੀਆਂ ਮਾਰ ਰਹੇ ਨੇ ਔਰ ਕਿਸਾਨ ਨੂੰ ਉਜਾੜ ਤਾਂ ਦਿੱਤਾ, ਅਜੇ ਤੁਹਾਨੂੰ ਕੰਪਨਸੇਸ਼ਨ ਦੇ ਦਿਆਂਗੇ। ਜਾਊ ਕਿੱਥੇ? ਰਾਜਸਥਾਨ ਚ ਦੱਸ ਦੇ ਜਾਊਗਾ ਤਾਂ ਪੰਜਾਬ 'ਚ ਤਾਂ ਹੋਰ ਕਿਤੇ ਜ਼ਮੀਨ ਮਿਲਣੀ ਨਹੀਂ, ਰਾਜਸਥਾਨ ਜਾਊ। ਰਾਜਸਥਾਨ ਵੀ ਤਾਂ ਜ਼ਮੀਨ ਹੀ ਲਊ ਤੇ ਫਿਰ ਉੱਥੋਂ ਦਾ ਕਿਸਾਨ ਗਿਆ। ਜਾਂ ਤਾਂ ਉਹ ਕਹੋ ਵੀ ਰਾਜਸਥਾਨ 'ਚ ਵੀ ਜ਼ਮੀਨ ਬੜੀ ਵਿਹਲੀ ਪਈ ਹੈ, ਸਰਕਾਰ ਉੱਥੇ ਦੇਊਗੀ, ਵੱਧ ਵੀ ਜ਼ਮੀਨ ਮਿਲ ਜੂ, ਉੱਥੇ ਵੀ ਤਾਂ ਕਿਸਾਨ ਦੀ ਜ਼ਮੀਨ ਹੋਊ, ਫਿਰ ਰਾਜਸਥਾਨ ਦਾ ਕਿਸਾਨ ਕਿੱਧਰ ਜਾਊ ਵਿਚਾਰਾ? ਇਹਨਾਂ ਨੇ ਕਿਸਾਨੀ ਉਜਾੜਨ ਦਾ ਧੰਦਾ ਬਣਾ ਰੱਖਿਆ।
ਪਿੱਛੇ ਇਹ ਮਕਸਦ ਹੈ।
ਹਾਂਜੀ, ਕਿਸਾਨੀ, ਕਿਉਂਕਿ ਕਾਰਪੋਰੇਟ ਸੈਕਟਰ ਬਹੁਤ ਤਕੜਾ ਹੋ ਗਿਆ, ਉਹ ਸਰਕਾਰਾਂ ਚਲਾਉਂਦਾ। ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਦਾ ਇਨਵੈਸਟਰ ਆ ਜਿਹੜਾ, ਜਿਹੜਾ ਉਹਨਾਂ 'ਚ ਨਿਵੇਸ਼ ਪੈਸੇ ਕਰਦਾ, ਉਹ ਕਾਰਪੋਰੇਟ ਸੈਕਟਰ ਕਰਦਾ। ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਦਾ ਆਪਣਾ ਕੋਈ ਵਜੂਦ ਨਹੀਂ, ਕੋਈ ਸਿਧਾਂਤ ਨਹੀਂ, ਕੋਈ ਨੀਤੀ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਲੋਕ ਰਾਜ ਨਹੀਂ, ਕੋਈ ਉਪਕਾਰ ਨਹੀਂ ਕਰਨਾ, ਕੋਈ ਆਪਾਂ ਕਹਿੰਦੇ ਹਾਂ ਭਾਈ ਲੋਕਾਂ ਦੇ ਹਿੱਤ ਵਿੱਚ ਕੰਮ ਕਰਨਾ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਕਾਰਪੋਰੇਟ ਸੈਕਟਰ ਦੇ ਹਿੱਤ ਵਿੱਚ ਕੰਮ ਕਰਨਾ ਹੈ। ਮੈਂ ਉਹ ਕਾਰਪੋਰੇਟ ਸੈਕਟਰ ਦਾ ਨਾਂ ਅੰਗਰੇਜ਼ੀ 'ਚ ਰੱਖਿਆ ਕਾਰਪੋਰੇਟੋਕ੍ਰੇਸੀ। ਜਿਵੇਂ ਡੈਮੋਕ੍ਰੇਸੀ ਹੁੰਦਾ, ਐਰਿਸਟੋਕ੍ਰੇਸੀ ਹੁੰਦਾ, ਆਟੋਕ੍ਰੇਸੀ ਹੁੰਦਾ, ਬਿਊਰੋਕ੍ਰੇਸੀ ਹੁੰਦਾ, ਥਿਓਰੋਕ੍ਰੇਸੀ ਹੁੰਦਾ, ਤੇ ਮੈਂ ਉਹਦਾ ਨਾਂ ਰੱਖਦਾ ਕਾਰਪੋਰੇਟੋਕ੍ਰੇਸੀ। ਹੁਣ ਜਿਹੜੀ ਕਾਰਪੋਰੇਟੋਕ੍ਰੇਸੀ ਹੈ, ਉਹ ਸਾਰਿਆਂ ਦੀ ਇਹਨਾਂ ਦੀ ਘੀਸੀ ਕਰਾ ਦਿੰਦੀ ਆ ਜਿੰਨੀਆਂ ਦੂਜੀਆਂ ਕਰੇਸੀਆਂ ਨੇ।
ਮਤਲਬ ਸਰਕਾਰ ਉਹਨਾਂ ਦੇ ਅੰਡਰ ਚੱਲਦੀ ਹੈ?
ਪੂਰੀ ਤਰ੍ਹਾਂ। ਅੰਡਰ ਸ਼ਬਦ ਛੋਟਾ, ਉਹਨਾਂ ਦੀਆਂ ਜੁੱਤੀਆਂ ਥੱਲੇ ਬਹਿ ਕੇ ਚੱਲਦੀ ਆ। ਅੰਡਰ ਅਧੀਨਗੀ, ਸਬਆਰਡੀਨੇਸ਼ਨ ਮੰਨੀ ਜਾਂਦੀ ਹੈ। ਜੁੱਤੀਆਂ ਚਟਵਾ ਕੇ ਫੇਰ ਬਹਾ ਕੇ ਉਹ ਪੈਸੇ ਦਿੰਦੇ ਨੇ ਤੇ ਫਿਰ ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲਦੀਆਂ ਤੇ ਉਹਨਾਂ ਦੇ ਧੰਨ ਰਾਜਾ ਬਿਕਰਮਾਜੀਤ, ਧੰਨ ਰਾਜਾ ਬਿਕਰਮਾਜੀਤ, ਇਹ ਸਾਰੀਆਂ ਸਿਆਸੀ ਪਾਰਟੀਆਂ ਕਰਦੀਆਂ ਨੇ। ਔਰ ਉਹਨਾਂ ਦੀਆਂ ਨੀਤੀਆਂ 'ਚ ਵੇਖੋ, ਟਰੰਪ ਵਰਗਾ ਬੰਦਾ ਐਲਨ ਮਸਕ ਦੇ ਥੱਲੇ ਲੱਗਿਆ ਪਿਆ ਕਿ ਨਹੀਂ? ਅਮਰੀਕਾ ਦਾ ਰਾਸ਼ਟਰਪਤੀ ਐਲਨ ਮਸਕ ਦੇ ਥੱਲੇ ਹੈ ਔਰ ਝੂਠ ਮਾਰਦਾ ਕਿ ਮੈਂ ਅਮਰੀਕਾ ਨੂੰ ਦੁਨੀਆ 'ਚ ਨੰਬਰ 1 ਦਾ ਦੇਸ਼ ਬਣਾ ਦੇਣਾ ਹੈ। ਅਮਰੀਕਾ ਤਾਂ ਅੱਜ ਵੀ ਨੰਬਰ 1 ਦਾ ਦੇਸ਼ ਹੈ। ਅੱਜ ਹੈ ਕਿ ਨਹੀਂ?
ਹਾਂਜੀ।
ਜਿੱਥੇ ਮਰਜ਼ੀ ਜੰਗ ਕਰਾ ਦਿੰਦਾ, ਜਿੱਥੇ ਮਰਜ਼ੀ ਟੈਰਿਫ ਲਾ ਦਿੰਦਾ, ਜਦੋਂ ਮਰਜ਼ੀ ਵਿਦਿਆਰਥੀਆਂ ਨੂੰ ਬਾਹਰ ਕੱਢ ਦਿੰਦਾ। ਠੀਕ ਹੈ, ਉਹ ਤਾਂ ਸ਼ੁਕਰ ਕਰੋ ਅਮਰੀਕਾ ਦੇ ਲੋਕਾਂ 'ਚ ਕੁਝ ਭਾਰਤ ਦੇ ਲੋਕਾਂ ਨਾਲੋਂ ਵੱਧ ਸਾਂਝ ਤੇ ਸਿਆਣਪ ਤੇ ਚਿੰਤਨ ਜ਼ਿਆਦੇ ਹੈ। ਉਹਨਾਂ ਨੇ ਉਹਦਾ ਹੁਣ ਵਿਰੋਧ ਸ਼ੁਰੂ ਕੀਤਾ ਹੋਇਆ ਵੀ ਇਹ ਗਪੌੜ ਮਾਰਨੇ ਛੱਡ, ਲੋਕਾਂ ਨੂੰ ਚੰਗੀ ਤਰ੍ਹਾਂ ਵਸਣ ਦੇ।
ਨਹੀਂ, ਮੁੱਖ ਮੰਤਰੀ ਫਿਰ ਇਹ ਗੱਲਾਂ ਕਿਉਂ ਕਰਦੇ ਆ ਕਿ ਅਸੀਂ ਕਿਸਾਨਾਂ ਦੀ ਜ਼ਮੀਨ ਖੋਹ ਨਹੀਂ ਰਹੇ, ਅਸੀਂ ਤਾਂ ਉਹਨਾਂ ਨੂੰ ਆਪਸ਼ਨ ਦੇ ਰਹੇ ਆ, ਤੁਸੀਂ ਆਪਣੀ ਜ਼ਮੀਨ ਰੱਖਣੀ ਹੈ ਰੱਖੋ, ਜੇ ਸਾਨੂੰ ਦਿੰਨੇ ਹੋ ਇਕੱਠੀ ਕਰਕੇ ਅਸੀਂ ਤੁਹਾਨੂੰ ਵਧੀਆ ਪਲਾਟ ਦੇਵਾਂਗੇ।
ਨਾ ਵੇਖੋ, ਪਲਾਟ ਕਿਹੜਾ ਹੈ? ਕਿਸਾਨ ਦੀ ਜ਼ਮੀਨ ਚੋਂ ਕਿਸਾਨ ਨੂੰ ਪਲਾਟ ਦਿੰਦੇ ਆ। ਕਿਸਾਨ ਦੇ ਕੋਲ ਤਾਂ ਜ਼ਮੀਨ ਹੈ, ਉਹਨੂੰ ਪਲਾਟ ਦੀ ਲੋੜ ਕੀ ਹੈ? ਉਹ ਜਦੋਂ ਮਰਜ਼ੀ ਹੈ ਘਰ ਪਾ ਲੂ।
ਗੁੰਮਰਾਹ ਕਰ ਰਹੇ ਆ।
ਗੁੰਮਰਾਹ ਕਰ ਰਿਹਾ ਹੈ। ਕਿਸਾਨ ਦੀ ਜ਼ਮੀਨ ਹੈ, ਉਹਦੇ ਵਿੱਚ ਕਹਿੰਦਾ ਮੈਂ ਤੈਨੂੰ ਪਲਾਟ ਦੇਊਂ। ਕਿਵੇਂ ਦੇਊਗਾ?
ਕਮਰਸ਼ੀਅਲ ਪਲਾਟ ਵੀ, ਰਿਹਾਇਸ਼ੀ
ਹਾਂ, ਕਹਿੰਦੀ ਫੇਰ ਕਮਰਸ਼ੀਅਲ ਜਿੰਨੀਆਂ ਕਲੋਨੀਆਂ ਚੱਲਦੀਆਂ ਨੇ, ਸਾਰੇ ਬਾਜ਼ਾਰ ਹੈ, ਉਹਦੇ ਡਿੱਗੇ ਪਏ ਆ। ਤੇ ਕਿਸਾਨ ਨੂੰ ਕਮਰਸ਼ੀਅਲ ਪਲਾਟ ਦੇ ਕੇ ਉੱਥੇ ਫਿਰ ਕਾਹਦੀ ਦੁਕਾਨ ਖੋਲੂਗਾ? ਬੀੜੀਆਂ ਸਿਗਰਟਾਂ ਦੀ ਕਿ ਗੁੜ ਸ਼ੱਕਰ ਦੀ?
ਜਿਹੜੀਆਂ ਕਲੋਨੀਆਂ ਪਹਿਲਾਂ ਬਣੀਆਂ 50-50 ਕਿੱਲਿਆਂ 'ਚ, 100-100 ਕਿੱਲੇ 'ਚ, ਉਹ ਤਾਂ ਅਜੇ ਤੱਕ ਭਰੀਆਂ ਨਹੀਂ। 24,000 ਕਿੱਲਾ ਤੁਹਾਨੂੰ ਕੀ ਲੱਗਦਾ ਕਿਉਂ ਇਹ ਅਕਵਾਇਰ ਕੀਤਾ ਜਾ ਰਿਹਾ ਜਾਂ ਇਹ ਲੈਂਡ ਪੂਲਿੰਗ ਨੀਤੀ ਕਿਉਂ ਲਿਆਂਦੀ ਗਈ ਹੈ?
ਉਹ ਐ ਨਾ ਵੀ ਵੱਡੀ ਪਾਲਿਸੀ ਲਿਆ ਕੇ ਵੱਡੇ ਰੀਅਲਟਰਾਂ ਨੂੰ ਦੇਣਾ। ਜਿਹੜੇ ਰੀਅਲਟਰ ਨੇ ਫਿਰ ਉਹਨਾਂ ਨੇ ਗਾਹਾਂ ਦੀ ਗਾਹਾਂ ਇਹਨਾਂ ਨਾਲ ਸੌਦੇ ਕਰਨੇ ਆ।
ਉਹਨਾਂ ਤੋਂ ਲੈਣਾ ਕੀ ਫਿਰ?
ਪੈਸੇ। ਸਰਕਾਰਾਂ ਤਾਂ ਪੈਸੇ ਲੈਂਦੀਆਂ, ਕਿਉਂਕਿ ਸਰਕਾਰਾਂ ਭ੍ਰਸ਼ਟ ਹੁੰਦੀਆਂ। ਹਰ ਪੱਕੀ ਗੱਲ ਹੈ ਵੀ ਭਾਰਤ ਦੀ ਧਰਤੀ ਤੇ ਪੰਜਾਬ ਦਾ ਬੰਦਾ ਇਮਾਨਦਾਰ?
ਕੱਟੜ ਇਮਾਨਦਾਰ।
ਅੱਜ ਤੱਕ ਤਾਂ ਕੋਈ ਮੁੱਖ ਮੰਤਰੀ ਇਮਾਨਦਾਰ ਨਹੀਂ ਆਇਆ ਭਾਈ।
ਇਮਾਨਦਾਰ ਤੋਂ ਵੀ ਉੱਪਰ ਆ, ਕੱਟੜ ਇਮਾਨਦਾਰ ਕਹਿੰਦੇ।
ਕੱਟੜ ਇਮਾਨਦਾਰ ਆ, ਬਿਲਕੁਲ। ਹਾਲਾਂ ਕਿਉਂਕਿ ਇੱਥੇ ਕਦੇ ਕੋਈ ਇਮਾਨਦਾਰ ਮੁੱਖ ਮੰਤਰੀ ਨਹੀਂ ਆਇਆ। ਵੇਖੋ, ਕੈਰੋਂ ਇਮਾਨਦਾਰ ਮੁੱਖ ਮੰਤਰੀ ਸੀ? ਦੱਸ ਦਿਓ।
ਦਰਬਾਰਾ ਸਿੰਘ ਇਮਾਨਦਾਰ ਮੁੱਖ ਮੰਤਰੀ ਸੀ, ਗਿਆਨੀ ਜੈਲ ਸਿੰਘ ਇਮਾਨਦਾਰ ਮੁੱਖ ਮੰਤਰੀ ਸੀ, ਬਰਨਾਲਾ ਇਮਾਨਦਾਰ ਮੁੱਖ ਮੰਤਰੀ ਸੀ। ਦੱਸ ਦਿਓ, ਅਮਰਿੰਦਰ ਸਿੰਘ ਇਮਾਨਦਾਰ ਮੁੱਖ ਮੰਤਰੀ ਹੈ? ਕਿਹੜਾ ਹੈ, ਪਤਾ ਲੱਗੇ ਨਾ। ਮੈਨੂੰ ਤਾਂ ਕੋਈ ਇੱਥੇ ਹੈ ਨਹੀਂ, 75 ਸਾਲ ਦੀ ਉਮਰ ਹੈ, ਚੰਗੀ ਤਰ੍ਹਾਂ ਵੇਖਦੇ ਆ, ਸਾਰਿਆਂ ਨੇ ਵੱਢਿਆ, ਝੂਠ ਮਾਰਿਆ।
ਇਹਨਾਂ ਤੇ ਉਹਨਾਂ 'ਚ ਕੋਈ ਫਰਕ ਹੈ, ਬਦਲਾਅ ਜਿਹੜੀ
ਬਦਲਾਅ ਇਹ ਆ ਵੀ ਇਹ ਬੜੀ ਫਰੇਬੀ ਢੰਗ ਨਾਲ ਤੇ ਨਾਲੇ ਟਿੱਚਰ ਕਰਦਾ, ਨਾਲੇ ਚੁੰਡੀ ਵੱਢਦਾ। ਕਮਾਲ ਹੈ ਇਹਦੀ ਗੱਲ ਹੈ। ਜਦੋਂ ਟਿੱਚਰੀ ਬੰਦਾ ਚੁੰਡੀ ਵੱਢੇ ਨਾ, ਤੇ ਬੰਦਾ ਕਹਿੰਦਾ ਕੋਈ ਨਹੀਂ ਕੋਈ ਨਹੀਂ, ਟਿੱਚਰੀ ਕੀਤੀ ਹੈ। ਤੇ ਚੁੰਡੀ ਚੁੰਡੀ ਹੁੰਦੀ ਹੈ। ਸ਼ਰੀਫ ਬੰਦਾ ਕਿਸੇ ਦੇ ਚੁੰਡੀ ਨਹੀਂ ਵੱਢਦਾ।
ਠੀਕ ਹੈ।
ਉਹ ਕਹਿੰਦਾ ਵੀ ਮੈਂ ਕਿਸੇ ਦੇ ਸਰੀਰ ਨੂੰ ਕਿਉਂ ਟੱਚ ਕਰਾਂ, ਕਿਉਂ ਹੱਥ ਲਾਵਾਂ, ਇਹ ਤਾਂ ਨਜਾਇਜ਼ ਥਾਂ ਤੇ ਹੱਥ ਲਾ ਕੇ ਵੀ ਚੁੰਡੀ ਵੱਢਦਾ। ਇਸ ਕਰਕੇ ਸਾਰੀ ਨੀਤੀ ਮਾਨਸਿਕਤਾ ਹੀ ਇਹੋ ਜਿਹੀ ਹੈ ਜਿਹੜੀ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ ਔਰ ਭਾਈਚਾਰਾ ਵਿਰੋਧੀ ਹੈ, ਪੰਜਾਬੀ ਸੱਭਿਆਚਾਰ ਵਿਰੋਧੀ ਹੈ, ਪੰਜਾਬੀ ਭਾਸ਼ਾ ਵਿਰੋਧੀ ਹੈ। ਇਹ ਵੀ ਨਾਲ ਵੇਖੋ, ਤੁਹਾਡੀ ਪਛਾਣ ਨਹੀਂ ਕੋਈ ਰਹਿਣੀ, ਤੁਹਾਡੀ ਪਛਾਣ ਪੰਜਾਬ ਦੀ ਨਹੀਂ ਰਹਿਣੀ।
ਸਾਰੀਆਂ ਚੀਜ਼ਾਂ ਉਧਰ ਨੂੰ ਲਿਜਾ ਰਹੀਆਂ,
ਉਧਰ ਜਾ ਰਹੀਆਂ। ਜੋ ਵੇਖੋ, ਪਛਾਣ ਉਹਨਾਂ ਦੀ ਬਣਦੀ ਹੈ, ਸੱਭਿਆਚਾਰ ਉਹਨਾਂ ਦਾ ਬਣਦਾ ਜਿਨ੍ਹਾਂ ਦੀ ਸੱਤਾ ਆਪਣੇ ਹੱਥ 'ਚ ਹੋਵੇ ਤੇ ਜਿਨ੍ਹਾਂ ਨੂੰ ਆਪਣੀ ਸੱਤਾ ਤੇ ਪਛਾਣ ਦਾ, ਭਾਸ਼ਾ, ਭੇਸ, ਭੋਜਨ ਤੇ ਭਾਵਨਾ ਤੇ ਇਹਨਾਂ ਦਾ ਮਾਣ ਹੋਵੇ। ਪੰਜਾਬ ਦੇ ਵਿੱਚ ਤਾਂ ਇਹੋ ਜਿਹਾ ਕੋਈ ਬੰਦਾ ਮਾਣ ਵਾਲਾ ਹੈ ਹੀ ਨਹੀਂ। ਕੇਰਲਾ 'ਚ ਹੋ ਸਕਦਾ, ਬੰਗਾਲ 'ਚ ਹੋ ਸਕਦਾ, ਪੰਜਾਬ 'ਚ ਤਾਂ ਇੱਕ ਵੀ ਨਹੀਂ ਕੱਢ ਦਿਓ।
ਪੰਜਾਬ 'ਚ ਨਹੀਂ।
ਪੰਜਾਬ ਦੇ ਬੰਦੇ ਦਾ ਇੱਕ ਦਾ ਨਾਂ ਲੈ ਦਿਓ ਜਿਹੜਾ ਆਪਣੀ ਭਾਸ਼ਾ ਤੇ ਭੇਸ ਦੇ ਉੱਤੇ ਮਾਣ ਕਰਕੇ ਤੁਰਦਾ ਹੋਵੇ। ਦੱਸ ਦਿਓ, ਮੈਨੂੰ ਤਾਂ ਨਹੀਂ ਆਇਆ ਪਿਛਲੇ 52 ਸਾਲਾਂ 'ਚ। ਮੈਂ ਇੱਥੇ ਪੰਜਾਬ 'ਚ ਹੀ ਰਹਿਣਾ, ਵੈਸੇ ਮੇਰਾ ਜਨਮ ਹੈ ਜਿਹੜਾ ਹਰਿਆਣੇ ਦਾ ਜ਼ਿਲ੍ਹਾ ਹਿਸਾਰ ਦਾ, ਇੱਥੇ ਤਾਂ ਮੈਂ ਅਫਸਰੀ ਕੀਤੀ ਹੈ ਇਕੱਲੀ, ਪਰ ਮੈਂ ਰਹਿਣਾ ਪੰਜਾਬੀ ਬਣ ਕੇ, ਜਿਹੜਾ ਸਹੀ ਪੰਜਾਬੀ ਹੈ। ਮੈਂ ਕਦੇ ਭੇਸ ਬਗਾਨਾ ਨਹੀਂ ਪਾਉਂਦਾ।
ਠੀਕ ਹੈ।
ਨਾ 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 ਅੰਗਰੇਜ਼ੀ ਭੇਸ ਤੇ ਨਾ ਯੂਨਾਨੀ, ਨਾ ਇਰਾਨੀ, ਮੈਂ ਸਿਰਫ ਪੰਜਾਬੀ ਭੇਸ ਪਾ ਕੇ ਰੱਖਦਾ। ਮੈਨੂੰ ਪਤਾ ਵੀ ਸਾਡਾ ਭੇਸ ਇਹੀ ਹੈ, ਮੈਨੂੰ ਇਸੇ ਤੇ ਮਾਣ ਹੈ। ਤੇ ਅਸੀਂ ਆਪਣੇ ਭੇਸ ਤੇ ਮਾਣ ਕਰੀਏ, ਭਾਸ਼ਾ ਤੇ ਮਾਣ ਕਰੀਏ, ਆਪਣੇ ਸੱਭਿਆਚਾਰ ਤੇ ਮਾਣ ਕਰੀਏ, ਫਿਰ ਆਪਣੇ ਸੰਸਕਾਰਾਂ ਤੇ ਮਾਣ ਕਰੀਏ, ਭਾਈਚਾਰੇ ਤੇ ਮਾਣ ਕਰੀਏ ਤੇ ਗੁਰੂ ਪੀਰਾਂ ਦੀ ਧਰਤੀ ਤੇ ਮਾਣ ਕਰੀਏ, ਤੇ ਫਿਰ ਅਸੀਂ ਇਹਦੀ ਰੱਖਿਆ ਕਰੀਏ। ਤੇ ਜਿਹੜੇ ਖੋਟੇ ਸਿੱਕੇ ਨੇ, ਬਣਾਉਟੀ, ਫਰੇਬੀ, ਉਹਨਾਂ ਦੀ ਪਛਾਣ ਕਰੀਏ, ਅੱਖਾਂ ਮੀਚ ਕੇ ਇਹਨਾਂ ਦੇ ਉੱਤੇ ਨਾ ਭਰੋਸਾ ਨਾ ਕਰੀਏ, ਬੜੇ ਚੇਤਨ ਹੋ ਕੇ ਵੋਟ ਪਾਈਏ। ਵੋਟ ਇੱਕ ਐਸਾ ਵੱਡਾ ਸੰਦ ਹੈ, ਜੇ ਤਾਂ ਗੁੰਮਰਾਹ ਹੋ ਕੇ ਪਾਤਾ ਤਾਂ ਆਪ ਦੀ ਤਬਾਹੀ ਹੈ ਵੋਟਰ ਦੀ, ਤੇ ਜੇ ਚੇਤਨ ਹੋ ਕੇ ਪਾਇਆ ਤਾਂ ਠੱਗ ਦੀ ਤਬਾਹੀ ਹੈ।
ਹੁਣ ਕੀ ਲੱਗਦਾ, ਇਹ ਨੀਤੀ ਲਾਗੂ ਹੋ ਸਕੂਗੀ?
ਵਿਰੋਧ ਜਮਾ ਕਰੂਗਾ, ਪਰ ਜੇ ਲੋਕ ਤਕੜੇ ਹੋ ਕੇ ਅੱਗੋਂ ਪੈ ਗਏ ਫਿਰ ਇਹ ਭੱਜ ਵੀ ਲੂ, ਫਿਰ ਇਹਨੇ ਜੁੱਤੀ ਨਹੀਂ ਪਾਉਣੀ, ਇਹ ਵੀ ਪੱਕੀ ਗੱਲ ਆ।
ਬੈਕ ਹੋ ਸਕਦਾ ਇਹ?
ਬਾਕ ਨਹੀਂ, ਲੋਕ ਕੁਝ ਵੀ ਕਰਵਾ ਸਕਦੇ ਆ। ਜੇ ਸਾਰਾ ਪੰਜਾਬ ਇਕੱਠਾ ਹੋ ਜਾਏ ਨਾ ਤੇ ਬੈਕ ਹੋ ਜੂਗਾ। ਨਾਲੇ ਇਹਦੇ ਜਿਵੇਂ ਭਿਉਂ ਭਿਉਂ ਲੋਕੀ ਛੱਤ ਆਪਣੇ ਕਿਵੇਂ ਕਹਿੰਦੇ ਜੁੱਤੀਆਂ ਮਾਰਨਗੇ, ਮੈਨੂੰ ਸ਼ਬਦ ਜੁੱਤੀਆਂ ਮਾਰਨਾ ਕਹਿਣਾ ਪੈ ਰਿਹਾ, ਮੈਂ ਇਹ ਲਫ਼ਜ਼ ਕਹਿਣ ਦੇ ਬਹੁਤ ਵਿਰੋਧ ਚ ਹਾਂ, ਪਰ ਜਿਸ ਪ੍ਰਕਾਰ ਦਾ ਇਹ ਢਾਂਚਾ ਧੰਦਾ ਬਣਾਇਆ ਹੈ, ਜੁੱਤੀਆਂ ਸ਼ਬਦ ਛੋਟਾ ਹੈ। ਲੋਕਾਂ ਨਾਲ ਹਮਦਰਦੀ ਹੋਵੇ, ਉਹਨਾਂ ਦੇ ਨਾਲ ਮਾਣ ਸਤਿਕਾਰ ਹੋਵੇ, ਤੇ ਫਿਰ ਪਤਾ ਲੱਗੇ ਵੀ ਮੈਂ ਮੇਰੇ ਪੰਜਾਬ ਦੇ ਸੱਭਿਆਚਾਰ ਨਾਲ ਖੜਾ, ਆਰਥਿਕਤਾ ਨਾਲ ਖੜਾ। ਪੰਜਾਬ ਕਿੱਥੋਂ ਕਿੱਥੇ ਗਿਆ, ਕਿੰਨਾ ਕਰਜ਼ਾ ਚੜ ਗਿਆ, ਕਿੰਨਾ ਕਰਜ਼ਾ ਜਿਹੜਾ ਪੰਜਾਬ ਤੇ ਇੰਨਾ ਕਰਜ਼ਾ ਸੀ, ਅੱਤਵਾਦ 'ਚ ਵੀ ਇੰਨਾ ਕਰਜ਼ਾ ਨਹੀਂ ਸੀ, 84,000 ਕਰੋੜ ਸੀ, ਹੁਣ 3.5 ਲੱਖ ਤੋਂ ਉੱਚਾ ਹੋ ਗਿਆ। ਠੀਕ ਹੈ, ਤੇ ਹੋਰ ਲੈਣ ਨੂੰ ਤਿਆਰ ਨੇ, ਅੰਦਾਜ਼ਾ ਹੋਰ ਲੈਣ ਨੂੰ ਤਿਆਰ ਨੇ, ਲੋਕਾਂ ਦੀਆਂ ਤਨਖਾਹਾਂ ਦਿੱਤੀਆਂ ਨਹੀਂ ਜਾ ਰਹੀਆਂ, ਵਾਅਦਾ ਹੀ ਕੀਤਾ ਤੁਹਾਨੂੰ 1000 ਰੁਪਏ
ਲਈ ਜਾ ਰਿਹਾ। ਨੀਤੀ ਵਾਸਤੇ ਵੀ ਕਹਿ ਰਹੇ ਕਿ ਹੋਰ ਕਰਜ਼ਾ ਚੱਕਿਆ ਜਾ ਰਿਹਾ,
ਚੱਕਿਆ ਜਾ ਰਿਹਾ, ਬਾਕਾਇਦਾ ਕਰਜ਼ਾ ਚੱਕਣਗੇ, ਹੋਰ ਹੈ ਕੁਝ ਨਹੀਂ। 1000 ਰੁਪਏ ਮਹੀਨਾ ਦੇਣਾ, ਕੋਈ ਅੱਗੇ ਵੋਟਾਂ ਆ ਰਹੀਆਂ ਨਾ, ਨਹੀਂ ਵੋਟ ਨਹੀਂ ਪੈਣੀ।
ਜੇ ਨੀਤੀ ਲਾਗੂ ਹੁੰਦੀ ਹੈ, ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪੈ
ਭੁਗਤਣਾ ਪਊਗਾ। ਮੇਰਾ ਖਿਆਲ ਹੈ ਵੀ ਜੇ ਨੀਤੀ ਲਾਗੂ ਹੁੰਦੀ ਹੈ ਤੇ 27 ਚ ਸਰਕਾਰ ਦਾ ਨਾਮੋ ਨਿਸ਼ਾਨ ਮਿਟਾ ਦੇਣਗੇ ਲੋਕੀ, ਇਹ ਪੱਕੀ ਗੱਲ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਬਾਪੂ ਬਲਕੌਰ ਸਿੰਘ ਜੀ, ਜਿਨ੍ਹਾਂ ਨੇ ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਜਿਹੜੇ ਖਦਸ਼ੇ ਨੇ ਉਹਨਾਂ ਨੂੰ ਜ਼ਾਹਿਰ ਕੀਤਾ ਕਿ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਜਿਹੜਾ ਕਿਸੇ ਗਲਤ ਦਿਸ਼ਾ ਦੇ ਵੱਲ ਧੱਕਿਆ ਜਾ ਰਿਹਾ। ਤਾਂ ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।